ਮੇਰਾ ਨਾਮ ਗੀਤੂ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮਾਛੀਵਾੜੇ ਰਹਿਣ ਵਾਲੀ ਹਾਂ।
ਹਾਂਜੀ, ਕਿਹੜਾ ਮਹੱਲਾ?
ਕ੍ਰਿਸ਼ਨਾਪੁਰੀ ਮਹੱਲੇ ਤੋਂ।
ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਕੀ ਘਟਨਾ ਵਾਪਰੀ?
ਸਰ, ਅਸੀਂ ਜਾ ਰਹੇ ਸੀਗੇ ਮੱਥਾ ਟੇਕਣ ਸਤਸੰਗ ਘਰ
ਠੀਕ ਹੈ ਜੀ।
ਖਮਾਣੋ, ਬਾਬਾ ਰਾਮਪਾਲ ਜੀ ਦੇ ਸਤਸੰਗ ਘਰ।
ਹਾਂਜੀ। ਹਾਂਜੀ।
ਅਤੇ ਅਸੀਂ ਬੱਸ ਸਟੈਂਡ ਮੇਰੇ ਫਾਦਰ ਇਨ ਲੋ ਸਾਨੂੰ ਛੱਡ ਕੇ ਗਏ ਦੋਨੋਂ ਜਣਿਆਂ ਨੂੰ, ਮੇਰੀ ਮਦਰ ਇਨ ਲੋ ਅਤੇ ਮੈਨੂੰ।
ਹਾਂਜੀ।
ਅਤੇ ਉੱਥੇ ਆ ਕੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ। ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ, ਪ੍ਰਾਈਵੇਟ ਬੱਸ ਸੀਗੀ, ਉਹਦੇ ਵਿੱਚ ਗੱਡੀ ਸੀ ਉਹਨਾਂ ਦੀ ਸਵਿਫਟ ਵਾਈਟ ਕਲਰ ਦੀ। ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ, ਅਸੀਂ ਸਤਸੰਗ ਘਰ ਹੀ ਜਾ ਰਹੇ ਅਸੀਂ ਵੀ, ਕਿ ਅਸੀਂ ਇੱਕ ਹੋਰ ਤੁਹਾਡੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ।
ਹਾਂਜੀ।
ਅਤੇ ਅਸੀਂ ਬੈਠ ਗਏ ਅਤੇ ਸਾਨੂੰ ਕਹਿੰਦੇ ਕਿ, ਮੈਂ ਕਿਹਾ ਮੈਂ ਅੱਗੇ ਬੈਠ ਜਾਂਦੀ ਹਾਂ। ਕਹਿੰਦੇ ਨਹੀਂ, ਤੁਸੀਂ ਪਿੱਛੇ ਬੈਠ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੇ ਬੈਠਣਾ ਹੈ। ਅਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ, ਦੋ ਜਨਾਨੀਆਂ ਸੀਗੀਆਂ ਮੋਟੀਆਂ, ਨੀਅਰ ਅਬਾਊਟ 50 ਈਅਰਸ ਸੀ ਦੋਨੋਂ ਜਨਾਨੀਆਂ, ਅਤੇ ਮੁੰਡਾ ਸੀ 30-32 ਈਅਰਸ ਦਾ।
ਹਾਂਜੀ। ਅੱਛਾ ਜੀ। ਹਾਂਜੀ।
ਸਵਿਫਟ ਕਾਰ ਸੀਗੀ ਅਤੇ ਸਾਨੂੰ ਅੱਗੇ ਜਾ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ, ਕੰਪਲੈਕਸ ਜਿਹੜਾ, ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰ ਤਾ।
ਹਾਂਜੀ। ਅੱਛਾ ਜੀ।
ਔਰ ਉਹਨਾਂ ਨੇ ਕੀ ਕੀਤਾ, ਉਹਨੇ ਪਹਿਲੇ ਮੈਨੂੰ ਉਤਾਰਿਆ, ਮੈਨੂੰ ਕਹਿੰਦੀ ਤੁਸੀਂ ਉਤਰੋ, ਮੈਨੂੰ ਉਤਾਰ ਤਾ। ਫਿਰ ਕਹਿੰਦੀ ਅੱਗੇ ਬੈਠ ਜਾਓ। ਫਿਰ ਉਹਨੇ ਮੈਨੂੰ ਉਤਾਰੀ ਤਾ ਪੂਰਾ। ਅਤੇ ਫਿਰ ਕਹਿੰਦੀ ਕਿ ਨਾ, ਮੰਮੀ ਨੂੰ ਕਹਿੰਦੀ ਕਿ ਨਾ ਤੁਸੀਂ ਇੱਧਰ ਹੋਵੋ, ਇੱਧਰ ਹੋਵੋ। ਅਤੇ ਮੰਮੀ ਨੂੰ ਬਿਠਾ ਲਿਆ ਉਹਨੇ। ਫਿਰ ਅੱਗੇ ਫਿਰ ਉਹਨੇ ਕੀ ਕੀਤਾ, ਖੜ੍ਹੀ ਹੋ ਕੇ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ ਇੱਕ।
ਅੱਛਾ ਜੀ।
ਸਾਨੂੰ ਨਹੀਂ ਪਤਾ ਲੱਗਿਆ।
ਸਾਨੂੰ ਪਤਾ ਨਹੀਂ ਚੱਲਿਆ।
ਅੱਛਾ ਜੀ।
ਅਤੇ ਜਦ ਮੈਂ ਉਤਰੀ, ਜਦ ਮੈਂ ਮੰਮੀ ਨੀਚੇ ਉਤਰੇ ਤਾਂ ਮੰਮੀ ਨੂੰ ਕਹਿੰਦੀ ਕਿ ਤੁਸੀਂ ਬੱਸਾਂ ਆ ਜਾਓ। ਹਾਂਜੀ, ਅਤੇ ਫਿਰ ਇਹ ਗੱਡੀ ਇੱਕਦਮ ਤੋਂ 10:30 ਵਜੇ ਦੀ ਗੱਲ ਹੈ, ਫਿਰ ਗੱਡੀ ਤੇਜ਼ ਚਲਾ ਕੇ ਲੈ ਗਏ ਉਹ। ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ ਗੋਲਡ ਵਗੈਰਾ ਸਾਰਾ ਚੈੱਕ ਕਰ ਲਓ। ਤਾਂ ਮੰਮੀ ਦੀ ਮੈਂ ਚੇਨ ਵੀ ਦੇਖੀ ਅਤੇ ਗੋਲਡ ਏਅਰਿੰਗਸ ਵੀ ਦੇਖੇ, ਸਭ ਕੁਛ ਸੀਗਾ ਉਹ, ਪਰ ਗੋਲਡ ਦੀ ਇੱਕ ਨਹੀਂ ਸੀਗਾ, ਕੜੀ ਚੂੜੀ ਨਹੀਂ ਸੀਗੀ। ਅਤੇ ਉੱਥੇ ਫਿਰ ਦੇਖਿਆ, ਫਿਰ ਅਸੀਂ 101 ਨੰਬਰ 'ਤੇ ਕਾਲ ਕੀਤੀ, ਫਿਰ ਪੁਲਿਸ ਵੀ ਆਈ, SHO ਵੀ ਆਇਆ ਇੱਥੇ, ਅਤੇ ਉਹਨਾਂ ਨੇ ਫਿਰ ਕੰਪਲੇਂਟ ਰਜਿਸਟਰਡ ਕੀਤੀ। ਅਤੇ ਫਿਰ ਉਹ ਕਹਿੰਦੇ ਆਪਣੇ ਮਾਛੀਵਾੜਾ ਥਾਣੇ ਜਾ ਕੇ ਆਓ, ਉੱਥੇ ਵੀ ਕੰਪਲੇਂਟ ਰਜਿਸਟਰਡ ਕਰਾਓ। ਉੱਥੇ ਵੀ ਕੰਪਲੇਂਟ ਰਜਿਸਟਰਡ ਹੋ ਗਈ। ਫਿਰ ਉਹ ਸਾਨੂੰ ਉਹਨਾਂ ਨੇ ਕਿਹਾ ਸਾਨੂੰ ਏਰੀਆ ਦਿਖਾਓ ਇੱਥੇ ਤੁਹਾਡੇ ਨਾਲ ਵਾਰਦਾਤ ਹੋਈ ਹੈ। ਫਿਰ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ। ਫਿਰ ਅਸੀਂ ਕਿਸੇ ਗਿੱਲ ਹਾਊਸ ਹੈ ਕੋਈ, ਅਸੀਂ ਉਹਨਾਂ ਦੇ ਕੈਮਰਿਆਂ 'ਚ ਗੱਡੀ ਦੀ ਫੋਟੋ ਕਢਵਾਈ।
ਇਹ ਮਾਛੀਵਾੜਾ ਹੀ ਹੈ ਨਾ ਇਹ?
ਹਾਂਜੀ, ਗਿੱਲ ਹਾਊਸ ਹੈ ਉਹਨਾਂ ਦੇ। ਅਸੀਂ ਘਰ ਤੋਂ ਫੋਟੋ ਦਿੱਤੀ ਗੱਡੀ ਦੀ, ਅਤੇ ਉਸੇ ਗੱਡੀ ਦੀ ਫੋਟੋ ਤਾਂ ਪਤਾ ਚੱਲ ਗਈ, ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਸੀ ਉਹਦੇ।
ਇਹ ਘਟਨਾ ਕਿੰਨੇ ਕੁ ਵਜੇ ਦੀ ਹੈ ਜੀ?
ਇਹ ਘਟਨਾ ਹੈਗੀ ਜੀ 10:30 ਵਜੇ ਦੀ।
ਅੱਛਾ ਜੀ, ਤੁਸੀਂ ਅੱਗੇ ਵੀ ਜਾਂਦੇ ਹੋ?
ਹਾਂਜੀ।
ਇੱਧਰ ਦੇ।
ਪਹਿਲਾਂ ਵੀ ਕਦੇ ਜਾਂਦੇ ਹੋ
ਪਹਿਲੇ ਵੀ ਨਹੀਂ, ਪਹਿਲੇ ਅਸੀਂ ਗਏ ਜਾਂਦੇ,
ਸਤਸੰਗ ਦੇ? ਹਾਂਜੀ, ਫਸਟ ਟਾਈਮ।
ਫਸਟ ਟਾਈਮ ਜਾ ਰਹੇ
ਫਸਟ ਟਾਈਮ ਹੀ ਜਾ ਰਹੇ ਸੀ ਅਸੀਂ, ਵੈਸੇ ਆਪਣੀ ਗੱਡੀ 'ਚ ਜਾਂਦੇ ਹਾਂ।
ਅੱਛਾ ਜੀ, ਇਹ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉੱਥੇ, ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹੋ?
ਹਾਂਜੀ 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 ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਅਸੀਂ ਇਹ ਕਿ ਸਾਨੂੰ ਸਖਤ ਤੋਂ ਸਖਤ ਕਾਨੂੰਨ ਦੀ ਜਿਹੜੀ ਵੀ ਹੈ ਸਖਤ ਸਖਤ ਕਾਰਵਾਈ ਹੋਏ, ਜਿਹੜਾ ਵੀ ਇਹ ਚੋਰ ਲੁੱਟਾ ਜਿਹੜੀ ਲੁੱਟ ਖੋਹ ਹੋ ਰਹੀ ਹੈ, ਸਭ ਕੁਛ ਇਹ ਬੰਦ ਕੀਤੀ ਜਾਣ।
ਹਾਂਜੀ। ਪਰ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ, ਆਮ ਲੋਕਾਂ ਨੂੰ ਵੀ ਤੁਸੀਂ, ਜਿਸ ਤਰ੍ਹਾਂ ਤੁਹਾਡੇ ਨਾਲ ਘਟਨਾ ਵਾਪਰੀ ਹੈ, ਕਿਸੇ ਹੋਰ ਨਾਲ ਕੀ ਇਹਦੇ ਵਰਗੀ?
ਕਿ ਹੋਰ ਕਿਸੇ ਨਾਲ ਨਾ ਵਾਪਰੇ।
ਹਾਂਜੀ, ਕਿਸੇ ਹੋਰ ਨਾਲ ਨਾ ਵਾਪਰੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ?
ਸਤਰਕ ਹੋ ਜਾਣ।
ਕਿ ਲੋਕੀ ਵੀ ਕੇਅਰਫੁਲ ਰਹਿਣ ਅੱਗੇ ਤੋਂ, ਕਿ ਗੋਲਡ ਕੋਈ ਨਾ ਪਾਏ ਅੱਜ ਤੋਂ ਬਾਅਦ।
ਮੇਰਾ ਨਾਮ ਸਵਰਨ ਕਾਮਤ ਆ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਾਛੀਵਾੜਾ ਸਾਹਿਬ, ਕ੍ਰਿਸ਼ਨਾਪੁਰੀ ਮੁਹੱਲਾ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਮੈਨੂੰ ਅੱਖਾਂ ਤੋਂ ਦਿਖਾਈ ਘੱਟ ਦਿੰਦਾ ਅਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾ ਗਾ।
ਹਾਂਜੀ।
ਅਸੀਂ ਗਏ ਸੀ ਗੁਰੂਆਂ ਦੇ।
ਅੱਛਾ ਜੀ।
ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ 'ਚ ਜਾਂਦੇ ਹਾਂ, ਅੱਜ ਅਸੀਂ ਬੱਸ 'ਚ ਚਲੇ ਗਏ। ਉੱਥੇ ਬੱਸ ਲਈ ਖੜ੍ਹੇ ਸੀਗੇ, ਸਾਨੂੰ ਉਸ ਔਰਤ ਨੇ, ਅਸੀਂ ਖਮਾਣੋ ਜਾਣਾ ਸੀਗਾ ਸਤਲੋਕ ਆਸ਼ਰਮ 'ਚ।
ਜਾਣਾ ਕਿੱਥੇ ਸੀ ਤੁਸੀਂ? ਅੱਛਾ, ਠੀਕ ਹੈ ਜੀ। ਹਾਂਜੀ।
ਅਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ, ਆਵਾਜ਼ ਮਾਰੀ ਹੈ ਉਹਨਾਂ ਨੇ, ਆਂਟੀ ਆ ਜਾਓ। ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ, ਬਿਠਾ ਕੇ ਉੱਥੋਂ ਥੋੜ੍ਹੀ ਜਿਹੀ ਅੱਗੇ ਚਲੇ ਗਏ। ਫਿਰ ਇਸ ਨੂੰ ਬਹੂ ਨੂੰ ਉਤਾਰਤਾ ਨੀਚੇ, ਫਿਰ ਮੈਨੂੰ ਧੱਕੇ ਜਿਹੇ ਦੇਣ ਲੱਗ ਗਈ, ਕਹਿੰਦੀ ਇੱਧਰ ਨੂੰ ਹੋਵੋ, ਇੱਧਰ ਨੂੰ ਹੋਵੋ, ਠੀਕ ਹੋ ਗਏ, ਬੈਠੋ ਹੈ। ਜਦ ਵੀ ਜੀ ਤੁਸੀਂ ਇੱਧਰ ਨੂੰ ਠੀਕ ਹੋਵੋ, ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈੱਟ ਹੋਇਆ ਜਾਊਗਾ ਇਹ ਤਾਂ ਹੈ। ਇੰਨੇ ਨੂੰ ਉਹਨੇ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਅਤੇ ਮੁੜ ਕੇ ਮੈਨੂੰ ਕਹਿੰਦੀ, ਮੈਨੂੰ ਧੱਕੇ ਦੇਣ ਲੱਗ ਗਈ, ਕਹਿੰਦੀ ਉਤਰੋ ਉਤਰੋ ਨੀਚੇ। ਫਿਰ ਗੱਡੀ ਭਜਾ ਲਈ ਉਹਨਾਂ ਨੇ। ਜਦੋਂ ਅਸੀਂ ਨੀਚੇ ਉਤਰ ਗਏ ਤਾਂ ਕਹਿੰਦੀ ਉਹਦੇ ਵਿੱਚ ਆ ਜਿਓ ਤੁਸੀਂ, ਬੱਸੇ ਆ ਜਿਓ।
ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਦੋ ਔਰਤਾਂ ਸੀ, ਇੱਕ ਜੈਂਟਸ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ? ਥਾਣੇ ਗਏ, ਰਿਪੋਰਟ ਲਿਖਾਈ?
ਹਾਂਜੀ, ਇੱਥੋਂ ਰਿਪੋਰਟ ਲਿਖਾਈ ਵੀ ਆ ਸਾਡੀ। ਚਰਨਜੀਤ ਥੋਪੀਆ ਜੀ ਮੇਰਾ ਬ੍ਰਦਰ ਹੈ, ਉਹਨਾਂ ਨੇ ਵੀ ਆਪਣਾ ਫੋਨ ਕੀਤਿਆਂ, ਥਾਣੇ ਵੀ ਜਾ ਕੇ ਆਏ ਆ, ਉਹਨਾਂ ਨੂੰ ਮਿਲ ਕੇ ਆਏ ਆ। ਅਤੇ ਇਹ ਉਹ ਜਿਹੜੇ ਹੈਗੇ ਆ, ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਬੱਸ ਸਟੈਂਡ ਦੇ ਵਿੱਚ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ, ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ, ਦੁਨੀਆ ਨੂੰ ਸਤਰਕ ਹੋਣਾ ਚਾਹੀਦਾ। ਜਿਸ ਦਿਨ ਵੀ ਉਹ ਮਿਲ ਜਾਣ, ਉਹਨਾਂ ਨੂੰ ਫੜਨਾ ਚਾਹੀਦਾ, ਫੜ ਕੇ ਕੁੱਟਣੇ ਚਾਹੀਦੇ ਆ ਉਹ।